ਇਹ ਕਹਾਣੀ ਹੈ ਇੱਕ ਪਿੰਡ ਵਿੱਚ ਰਹਿੰਦੇ ਦੋ ਪੱਕੇ ਮਿੱਤਰਾਂ ਦੀ। ਇੱਕ ਦਾ ਨਾਂ ਜਾਗਰ ਤੇ ਦੂਜੇ ਦਾ ਨਾਂ ਸੱਤਾ ਸੀ। ਦੋਨਾਂ ਵਿੱਚ ਪਿਆਰ ਤੇ ਜਿੱਦ ਕੁੱਟ-ਕੁੱਟ ਭਰੀ ਹੋਈ ਸੀ। ਦੋਨਾਂ ਦੀ ਬੜੀ ਗੂੜ੍ਹੀ ਯਾਰੀ ਸੀ, ਪਰ ਜ਼ਮੀਨ ਦੇ ਰੌਲੇ ਨੇ ਦੋਨਾਂ ਨੂੰ ਦੁਸ਼ਮਣ ਬਣਾ ਕੇ ਰੱਖ ਦਿੱਤਾ। ਲੋਕਾਂ ਦੀ ਲੁੱਤੀ ਤੇ ਜਿੱਦ ਦੇ ਕਾਰਨ ਇਹਨਾਂ ਵਿੱਚੋਂ ਇੱਕ ਨੂੰ ਜਾਨ ਗਵਾਉਣੀ ਪੈ ਗਈ। ਕਿਉਂ, ਕਿਸ ਨੇ ਤੇ ਕਿਵੇਂ ਹੋਇਆ, ਆਓ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ।
ਹੋਰ ਕੀ ਹਾਲ ਚਾਲ ਆ ਬਾਈ?
ਵਧੀਆ ਬਾਈ, ਤੂੰ ਸੁਣਾ ਆ। ਬਹਿ ਯਾਰ, ਮਾਰ ਲਾ ਦੋ ਗੱਲਾਂ।
ਚੱਲ ਬਾਈ, ਹੋਰ ਸੁਣਾ, ਘਰ-ਬਾਰ ਕਿਵੇਂ ਆ?
ਵਧੀਆ, ਘਰ ਬਾਰ ਠੀਕ ਆ, ਤੇਰੇ ਦੱਸ।
ਜਿਹੜਾ ਬਾਈ ਭਜਨ ਕਾ ਰੌਲਾ ਹੋ ਗਿਆ ਤੇ ਉਹ ਨਿਬੜ ਗਿਆ ਕਨਾ ਨਾ?
ਪਤਾ ਨਹੀਂ ਬਾਈ ਯਾਰ, ਰੱਬੇ ਜਾਣਦਾ ਹੈ। ਅੱਜ ਸਾਡੇ ਵਾਲੇ ਜਾਗਰ ਨੇ ਵੀ ਆਣਾ, ਐ ਦੇਖਦੇ ਆ ਉਹ ਨਾ ਪੰਗਾ ਪਾ ਲੇ ਕੋਈ ਆ ਕੇ।
ਠੀਕ ਹੈ ਬਾਈ। ਕੌਣ ਜਾਗਰ?
ਜਾਗਰ ਮੇਰੇ ਵਾਲਾ ਵੱਡਾ ਬਾਈ। ਬਾਈ ਹਾਂ ਬਾਈ।
ਹੋਰ ਕਦੋਂ ਕਾਣਾ ਬਈ ਜਾਗਰ ਨੇ?
ਬਾਈ ਆਉਣ ਵਾਲੀ ਐ, ਨਹੀਂ ਪਤਾ, ਦਸ ਪੰਦਰਾਂ ਮਿੰਟਾਂ ਤੱਕ ਆ ਜੀ।
ਅੱਛਾ, ਖਿੱਦਾ ਖੇਤ ਆਊਗਾ ਬਾਈ ਸਿੱਧਾ?
ਹਾਂ ਬਾਈ, ਖੇਤੇ ਆਊਗਾ।
ਅੱਛਾ ਬਾਈ, ਉਹ ਕੌਣ ਆਂਦਾ?
ਉਹ ਬਾਈ ਯਾਰ, ਇਹ ਤਾਂ ਸਾਡੇ ਵਾਲਾ ਜਾਗਰ ਆ। ਓਏ ਜਾਗਰ, ਓ ਬਾਈ ਉਰੇ ਆ ਜਾ ਯਾਰ। ਇਹ ਕਿਵੇਂ ਗੜਾਸਾ ਚੱਕੀ ਜਾਂਦਾ?
ਮੈਨੂੰ ਕੀ ਪਤਾ ਯਾਰ, ਇਹ ਤਾਂ ਜਾਗਰ ਪ੍ਰਧਾਨ ਆ ਯਾਰ, ਇਹਨੂੰ ਤਾਂ ਮੈਂ ਯਾਰ ਜਾਣਦਾ।
ਹੋਰ ਤੂੰ ਮੈਨੂੰ ਜਾਣੇਗਾ ਨਹੀਂ। ਹੋਰ ਬਸ ਸੁਣਾ, ਤੇਰਾ ਕੀ ਹਾਲ ਹੈ? ਹੋਰ ਸੁਣਾ, ਤੇਰਾ ਕੀ ਹਾਲ ਹੈ?
ਵਧੀਆ ਵਧੀਆ।
ਹੋਰ ਬਾਈ ਕੀ ਹਾਲ ਹੈ?
ਆ ਬੈਠ ਬਈ ਜਾਗਰਾ।
ਬੈਠ ਤਾਂ ਮੈਂ ਜਾਨਾ, ਤੂੰ ਮੈਨੂੰ ਇਹ ਦੱਸ ਓਏ, ਤੂੰ ਮੈਨੂੰ ਲੈਣ ਕਿਉਂ ਨਹੀਂ ਆਇਆ ਉੱਥੇ?
ਬਾਈ ਤੈਨੇ ਕਿਹੜਾ ਫੋਨ ਮਾਰਿਆ ਯਾਰ ਮੈਨੂੰ?
ਨਾ ਮੇਰੀ ਕਿਹੜੇ ਮਟਰੋਲੇ ਲਿਆ ਤੂੰ?
ਫਿਰ ਮੈਨੂੰ ਕਿਹੜਾ ਪਤਾ ਸੀ ਵੀ ਕਿਹੜੇ ਜੀਟੀ ਰੋਡ ਤੇ ਆਏਗਾ।
ਮੈਂ ਗੰਡਾਸਾ ਮਾਰੂ ਮਹਾ ਤੂੰ।
ਉਹ ਬਾਈ ਠੰਡਾ ਹੋ, ਠੰਡਾ ਹੋ। ਉਹ ਬਾਈ ਯਾਰ, ਤੇਰਾ ਰੌਲਾ ਜਾਊਗਾ ਤੇ ਉਹਦਾ ਕੀ ਬਣਿਆ?
ਕਿਹੜਾ ਰੌਲਾ ਜਾਗਰਾ?
ਓਏ ਕੰਨ 'ਚ ਦੱਸਣ ਵਾਲੀ ਗੱਲਾਂ ਨਹੀਂ ਹੋ ਰਿਹਾ ਤਾਂ ਸ਼ਾਮ ਲੜਦਾ ਰੌਲਾ ਜਾ ਹੋਊਗਾ ਤੀਜਾ ਰਾ ਤਾਂ ਕਰਕੇ।
ਅੱਛਾ, ਆਹ ਹਥਿਆਰ ਜੀ ਕਿਵੇਂ ਚੱਕੀ ਫਿਰਦਾ ਨਾਲ?
ਓਏ ਤੈਨੂੰ ਕੀ ਪਤਾ ਇਹਦੇ ਬਾਰੇ? ਇਹ ਤਾਂ ਤੀਜੀ ਬਾਂਹ ਹੈ ਮੇਰੀ, ਲੋੜ ਪਾਏ ਤੇ ਬੰਦੇ ਬੰਦੇ ਨਹੀਂ ਇਹੀ ਕੰਮ ਆਉਂਦਾ ਹੁੰਦਾ ਹੈ।
ਅੱਛਾ ਅੱਛਾ,
ਤੈਨੂੰ ਕੀ ਪਤਾ? ਨਾਲੇ ਹੌਲੀ ਬੋਲਿਆ ਕਰ, ਕੰਨਾਂ ਦੇ ਵੀ ਕੰਨ ਹੁੰਦੇ ਨੇ।
ਠੀਕ ਹੈ
ਹਾਂ, ਇਹ ਤਾਂ ਜ਼ਰੂਰੀ ਬਹੁਤ ਹੈ, ਤੈਨੂੰ ਕੀ ਪਤਾ ਇਹਦੇ ਬਾਰੇ?
ਠੀਕ ਹੈ। ਕਿੱਧਰੋਂ ਆਇਆ ਜਾਗਰਾ ਸਿਖਰ ਦੁਪਹਿਰੇ?
ਤੈਨੂੰ ਦੱਸਿਆ ਤਾਂ ਹੈ ਮੇਰਾ ਰੌਲਾ ਹੋ ਗਿਆ, ਤੌਰੀ ਰਹਿਣਾ ਪਊ, ਮੇਰਾ ਬੰਦੋਬਸਤ ਕਰੋ ਉਰੀ।
ਕਰ ਦਾਂਗੇ ਬੰਦੋਬਸਤ।
ਹਾਂ, ਮੈਨੂੰ ਚਾਹੀਦਾ ਬੰਦੋਬਸਤ, ਮੇਰੇ ਬੰਦੇ ਬਹੁਤ ਲੱਗ ਰਹੇ ਨੇ ਪਿੱਛੇ, ਪੁਲਿਸ ਬਹੁਤ ਹੈ, ਉਰੀ ਰਹਿਣਾ ਪਊ ਮੇਰਾ ਉਰੀ।
ਠੀਕ ਹੈ,
ਚੱਲ ਬਾਈ ਫਿਰ ਮੈਂ ਪਿੰਡ ਜਾ ਆਉਣਾ, ਠੀਕ ਆ
ਜਾ ਜਾ ਤੂੰ ਜਾ, ਕੋਈ ਨਾ ਤੂੰ ਜਾ। ਲੈ ਮੜਾ ਜਾ ਮੱਲਾ ਪਾਸਾ ਮਾਰ, ਮੜਾ ਜਾ ਹੋਈ ਉੱਧਰ।
ਲੈ ਜਾ ਜਾਗਰਾ, ਸੈੱਟ ਹੋ ਕੇ ਬਹਿ ਜਾ।
ਯਾਰ। ਇਹਨਾਂ ਦਾ ਪ੍ਰਬੰਧ ਵੀ ਕਰਨਾ ਪਊਗਾ।
ਮੇਰਾ ਵੀ ਰੌਲਾ ਹੋ ਰਿਹਾ ਹੈ।
ਤੇਰਾ ਕਿਹਦੇ ਨਾਲ ਹੋ ਗਿਆ ਹੁਣ ਰੌਲਾ?
ਮੇਰਾ ਸੱਤੇ ਨਾਲ ਹੋ ਰਿਹਾ ਰੌਲਾ।
ਸੱਤਾ ਕਿਹੜਾ?
ਨੀਲੇ ਕਾ ਸੱਤਾ।
ਅੱਛਾ ਅੱਛਾ, ਹੋ ਤਾਂ ਮੈਂ ਜਾਣਦਾ, ਉਹਦੇ ਨਾਲ ਤਾਂ ਮੇਰਾ ਪੁਰਾਣਾ ਬੈਰਾ, ਮੈਂ ਕੱਢੂ ਦੇਖੀ ਹੁਣ। ਤੂੰ ਆਂਦੇ ਉਹਨੂੰ ਮੋਟਰ ਤੇ ਲਈ ਕਰਾਂ, ਦੇਖੀ ਉਰੇ ਫੜਦੂ ਪੈਂਦਾ, ਪੁਲਸੇ ਪੁਲਸ ਹੋ ਜੂ ਸਾਰੇ ਪਾਸੇ।
ਠੀਕ ਹੈ।
ਸੁੱਖ, ਕੀ ਗੱਲ ਹੋ ਗਈ? ਉਰੇ ਮੈਨੂੰ ਕਿਉਂ ਲੈ ਕੇ ਆਇਆ?
ਉਹ ਬਾਈ, ਤੂੰ ਆ ਤਾਂ ਜਾ।
ਆਇਆ ਬਈ ਯਾਰ, ਇਹ ਵੀ ਗੱਲ ਪਤਾ
ਕੋਈ ਨਾ, ਕੋਈ ਨਾ, ਤੂੰ ਆ ਜਾ।
ਆ ਕਿਹੜਾ ਪਿਆ ਆ? ਮਲੰਗ
ਮਲੰਗ ਕਿਹਨੂੰ ਕਹਿਣਾ ਓਏ?
ਮਲੰਗ ਨੂੰ ਮਲੰਗ ਕਹੂੰਗਾ, ਹੋਰ ਕੀ ਕਹੂੰਗਾ?
ਅੱਜ ਤਾਂ ਮਲੰਗ ਕਹਿਤਾ, ਅੱਗੇ ਤੋਂ ਨਾ ਕਹਿ ਦੀ, ਤੌੜੀ ਲਾ ਦੂੰ ਮੇਰੇ ਸਾਲੇ ਦੀ।
ਉਹ ਚੱਲ ਤੂੰ ਇੱਧਰ ਹੋ।
ਆਇਆ ਫਿਰ ਦੇਖ ਲੈਣੇ ਆ।
ਉਹ ਬਾਈ, ਬਸ ਠੰਡਾ ਰਹਿ, ਉਹ ਠੰਡਾ
ਆਇਆ ਇੱਧਰ ਆ ਤੂੰ ਮੇਰੇ
ਆਇਆ ਤੂੰ,
ਰਹਿ।
ਸਾਲੇ ਦੇ ਦੇ ਓਏ
ਆ ਯਾਰ।
ਉਹ ਤੂੰ ਸਾਈਡ ਤੇ ਹੋ ਜੋ।
ਤੇਰੀ ਓਏ, ਇਹਨੂੰ ਦੇਖਦਾ ਵੱਡੇ ਭਾਈ।
ਤੂੰ ਦੇਖ ਲੈਣਾ
ਤੂੰ ਪਹਿਲਾਂ ਤਾਂ ਭੱਜ ਜਾ, ਹੁਣ ਨਹੀਂ ਭੱਜਦਾ ਓਏ, ਅੱਜ ਨਹੀਂ ਭੱਜਦਾ ਤੂੰ ਮੇਰੇ ਸਾਲੇ ਦੇ।
ਦੇਖ ਲਾ ਮੈਂ ਉਹ
ਤੇਰੀ ਪਾ ਛੱਡ ਨਹੀਂ ਤੂੰ।
ਓ ਸਾਈਡ ਤੇ ਹੋ।
ਤੂੰ ਸਾਡੇ ਨੂੰ ਯਾਰ ਦੇਖ ਲੈਣੇ ਇਹਨੂੰ।
ਚੱਲ ਬੈਠੋ ਤੁਸੀਂ, ਸਾਨੂੰ ਸਮਝੌਤਾ ਕਰਾਵਾਂਗੇ ਤੁਹਾਡਾ। ਦੱਸੋ ਗੱਲ ਕੀ ਬਾਤ ਆ ਤੁਹਾਡੀ?
ਤੈਨੂੰ ਮੈਂ ਦੱਸਦਾ ਉਰੇ ਆ।
ਇਹਨੇ ਹੱਥ ਕਿਵੇਂ ਚੱਕ ਲਿਆ? ਮੇਰੀ ਵੱਡੇ ਵੱਡੇ ਬੈਲੀਆਂ ਨਾਲ ਗੱਲਬਾਤ ਆ।
ਉਹ ਦੇਖ ਲਾ ਤੇਰੇ ਵੱਡੇ ਬੈਲੀਆਂ ਨੂੰ।
ਤੂੰ ਆ ਜੀ ਓਏ।
ਓ ਬਾਈ ਯਾਰ, ਤੁਸੀਂ ਸ਼ਾਂਤ ਹੋ, ਸ਼ਾਂਤ ਹੋ ਜਾਓ ਯਾਰ।
ਆ ਜੀ ਓਏ,
ਪਹਿਲਾਂ ਗੱਲ ਤਾਂ ਦੱਸ ਦੋ ਕੀ ਹੋ ਗਈ।
ਮੇਰੀ ਵੱਟ ਪੜਦਾ ਏ।
ਕਿੰਨੇ ਬੱਟ ਕਦ ਵੱਡੀ ਆ ਬਾਈ?
ਬੱਟ ਕਿੱਥੇ ਵੜਦਾ ਯਾਰ?
ਉਹ ਆ ਗਿਆ ਮੇਰਾ ਯਾਰ ਜਾਗਰ।
ਕਿਵੇਂ ਕੱਟ ਜਾ ਕਰ ਰੱਖਿਆ, ਕਿਵੇਂ ਕੱਟ ਜਾ ਕਰ ਰੱਖਿਆ ਹੋਊ?
ਆ ਕੀ ਕਰ ਲੂ ਫੇਰ?
ਕੌਣ ਹੈ ਤੂੰ? ਕੌਣ ਹੈ ਇਹ?
ਇਹ ਨੀਲੇ ਦਾ ਮੁੰਡਾ ਸੱਤਾ ਹੈ।
ਅੱਛਾ ਸੱਤਾ ਹੈ, ਤੇਰੇ ਨਾਲ ਦੁਸ਼ਮਣੀ ਬਹੁਤ ਭੈੜੀ ਆ।
ਹਾਂ,
ਬਗ ਜਾ ਰਾ ਮੇਰੀ ਮੋਟਰ ਤੋਂ, ਕਤਲ ਹੋ ਜਾਣਗੇ ਅੱਜ। ਪ੍ਰਧਾਨ ਰਿਹਾ ਮੈਂ ਪ੍ਰਧਾਨ, ਕਤਲ ਹੋ ਜਾਣਗੇ ਤੈਨੂੰ ਦੱਸਤੀ।
ਕਤਲ ਫਿਰ ਅਸੀਂ।
ਇਹਨੂੰ ਕਹਿ ਦੇ,
ਤੂੰ ਹੱਥ ਲਾ ਫਿਰ ਯਾਰ।
ਤੂੰ ਵਗ ਜਾ ਓਏ, ਤੈਨੂੰ ਕਹਤਾ ਵਗ ਜਾ ਤੂੰ।
ਇਹਨੂੰ ਕਹਿ ਦੇ, ਮੈਂ ਮੈਂ ਵੜ ਦੂੰ ਤੈਨੂੰ।
ਤੁਸੀਂ ਕਿੱਥੇ ਮਰਜ਼ੀ ਟੱਕਰ ਲਿਓਗੇ।
ਉਹ ਤੂੰ ਸ਼ਾਂਤ ਰਹੋ ਰੇ, ਸ਼ਾਂਤ ਰਹੋ।
ਇਹਨੂੰ ਕਹਿ ਦੇ, ਮੈਂ ਤੈਨੂੰ ਦੱਸਤੀ ਗੱਲ, ਮੈਨੂੰ
ਕਰਿਓ ਜਦੋਂ ਮਰਜੀ।
ਓ ਬਾਈ, ਤੂੰ ਸ਼ਾਂਤ ਰਹਿ ਯਾਰ,
ਭੇਜ ਦੇ, ਮੈਂ ਗੱਡਾ ਸਾਫ ਫੇਰ ਦੂੰ।
ਤੂੰ ਗੰਡਾਸਾ ਹੀ
ਸ਼ਾਂਤ ਰਹਿ। ਤੂੰ
ਇਹਨੂੰ ਕਹਿ
ਫੇਰ ਓਏ।
ਮਾਰਿਆ
ਇਹਨੂੰ ਕਹਿਤੀ ਗੱਲ, ਮੈਂ ਵਗ
ਵੱਡੇ
ਤੂੰ ਵੀ ਨਹੀਂ
ਜਾ,
ਤੂੰ ਹੱਥ
ਵੈਲੀ ਆ,
ਮਾਰਿਆ ਰੇ, ਖੜ ਜਾ।
ਲਾ ਕੇ ਦੇਖ।
ਤੈਨੂੰ ਕਹਿਤੀ ਮੈਂ ਤੈਨੂੰ
ਓ ਬਾਈ, ਤੂੰ ਭੱਗ ਜਾ ਯਾਰ,
ਵਗ ਜਾ।
ਤੂੰ ਭੱਗ।
ਤੂੰ ਕਾਹਤੋਂ ਕਰ ਰਿਹਾ?
ਅਸੀਂ ਆਪਦੀ ਮੋਟਰ ਤੇ ਬੁਲਾ ਕੇ ਬੰਦਾ ਨਹੀਂ ਕਰੇ, ਆਪਦੇ ਇਲਾਕੇ 'ਚ ਬੰਦਾ ਨਹੀਂ।
ਚੱਲ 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 ਚੱਲ।
ਤੁਸੀਂ ਹੱਥ ਲਾ ਕੇ ਦੇਖੋ ਕੱਲੇ ਤੇ, ਦੱਸਦਾ ਤੁਹਾਨੂੰ ਮੈਂ ਵੱਡੇ ਬੈਲੀ।
ਉਹ ਚੱਲ ਯਾਰ ਤੂੰ।
ਤੂੰ ਬਦਮਾਸ਼ ਬਣਦਾ ਮੇਰੀ ਮੋਟਰ ਤੇ ਆ ਕੇ, ਤੈਨੂੰ ਪਤਾ ਨਹੀਂ ਕਾਨੂੰਨ ਨਾ ਮੈਂ ਕਤਲ ਕਰ ਦਿੰਦਾ ਜਦੋਂ ਦੋ ਮਿੰਟ ਖੜ ਜਾਂਦਾ। ਤੇਰਾ ਹਿਸਾਬ ਕਿਤਾਬ ਕਰੂ ਕਾਕਾ ਕੋਈ ਨਾ ਮੈਂ।
ਦੇਖ ਲਾਂਗੇ ਵੱਡੇ ਬੈਲੀਆਂ ਨੂੰ। ਕੱਲੇ ਤੇ ਹੱਥ ਚੱਕਦੇ ਨੇ। ਕੱਲਾ ਕੱਲਾ ਕੇ ਟੱਕਰ ਲੋ, ਕੱਲਾ ਕੱਲਾ ਟੱਕਰ ਲੋ, ਕੱਲੇ ਬੈਲੀ ਵੱਡਿਓ। ਆਇਓ ਕੱਲਾ ਕੱਲਾ।
ਅੱਜ ਤਾਂ ਰਾਤ ਪਈ, ਉਹਦੀ ਆਖਰੀ ਰਾਤ ਬਣ ਜਾਂਦੀ ਅੱਜ।
ਬਾਈ, ਤੂੰ ਇੰਨਾ ਗੁੱਸਾ ਨਾ ਕਰੇ ਕਰ ਯਾਰ।
ਤੜਕੇ ਮੈਂ ਤੂੰ ਗੁੱਸਾ ਕੀ, ਤੂੰ ਤੜਕੇ ਦੇਖੀ ਕਤਲ ਹੋਣਗੇ ਤੜਕੇ,
ਕੋਈ ਨਾ, ਤੜਕੇ ਦੀ ਤੜਕੇ ਦੇਖਾਂਗੇ।
ਕਤਲ ਕਰਾਵਾਂਗੇ ਵੀ ਕਤਲ ਕਰਾਂਗੇ ਯਾਰ,
ਤੂੰ ਤੜਕੇ ਦੇਖੀ ਮਾਂ, ਤੂੰ ਰੁੱਕਾ ਮਾਰ ਤੇ ਹੁਣੇ ਆਖਰੀ ਰਾਤ ਕਰ ਦੂਰੀ।
ਕਰ ਦਾਂਗੇ।
ਬੰਦਾ ਬਹੁਤਾ ਮੇਰੇ ਮਗਰ, ਅੱਠ ਸੌ ਬੰਦਾ ਹੁਣੇ ਆਜੂ ਹੁਣ ਇਸ ਟਾਈਮ।
ਆਖਰੀ ਰਾਤ ਕਿਵੇਂ ਕਰ ਦੇਗਾ?
ਪੁਲਿਸ ਕੋਈ ਨਹੀਂ, ਪੁਲਿਸ ਪੁਲਿਸ ਦੇ ਐਂ ਲੱਗਦੇ ਨੇ ਗੱਡੀਆਂ ਲਾਈਨ ਚ।
ਕੱਲ ਸਾਲਿਆਂ ਨੇ ਬਹੁਤ ਮਾੜੀ ਕਰੀ ਆ ਮੇਰੇ ਨਾਲ, ਮੇਰੇ ਤੋਂ ਸਾਲਾ ਬਰਦਾਸ਼ਤ ਨਹੀਂ ਹੁੰਦਾ। ਅੱਜ ਇਹਨਾਂ ਦਾ ਇੱਕ ਪਾਸਾ ਕਰੇ ਦੇਣਾ। ਪਟਵਾਰੀ ਨੂੰ ਲਾਣਾ ਫੋਨ, ਉਹਦੇ ਨਾਲ ਕਰਦੇ ਆ ਗੱਲ। ਪਟਵਾਰੀ ਦਾ ਫੋਨ ਕਰੀ ਅੱਜ। ਹੈਲੋ, ਸਤਿ ਸ਼੍ਰੀ ਅਕਾਲ ਪਟਵਾਰੀ ਸਾਹਿਬ। ਹਾਂਜੀ, ਮੈਂ ਸੱਤਾ ਬੋਲਦਾ ਜੀ। ਹਾਂਜੀ, ਆਪਣੀ ਰਾਤ ਜੀ jameen da roula ਜਿਹਾ ਪੈ ਗਿਆ ਦੀ। ਹਾਂ ਜੀ, ਉਹਦੀ ਮਿਣਤੀ ਜੀ ਕਰਵਾਉਣੀ ਆ ਜੀ। ਕਦੋਂ ਕੁ ਆਉਂਗੇ ਜੀ? ਆਇਓ ਜੀ ਫਿਰ। ਠੀਕ ਹੈ ਜੀ, ਠੀਕ, ਆ ਜਾਓ ਜੀ ਫਿਰ। ਅੱਜ ਲੱਗੂ ਇਹਨਾਂ ਨੂੰ ਪਤਾ ਕਿ ਮੈਂ ਕੀ ਚੀਜ਼ ਆ। ਅੱਜ ਇਹਨਾਂ ਦਾ ਕੰਮ ਆ ਨਿਬੇੜੇ ਦੇਣਾ। ਇਹਨਾਂ ਨੂੰ ਦਊਂ ਮੈਂ ਜ਼ਮੀਨ ਸਾਰੀ ਦੱਬ ਕੇ ਹਟੂੰ। ਉਹ ਆ ਗਏ ਪਟਵਾਰੀ ਸਾਹਿਬ, ਹੁਣ ਕਰਦੇ ਗੱਲ ਉਹਨਾਂ ਨਾਲ। ਸਤਿ ਸ੍ਰੀ ਅਕਾਲ ਪਟਵਾਰੀ ਸਾਹਿਬ, ਹੋਰ ਜੀ ਕਿੱਦਾਂ ਜੀ?
ਵਧੀਆ ਜੀ, ਤੁਸੀਂ ਦੱਸੋ?
ਵਧੀਆ ਜੀ, ਵਧੀਆ ਜੀ।
ਹੋਰ ਜੀ, ਕਿੱਧਰ ਕਰਨੀ ਆਪਣੀ ਜ਼ਮੀਨ ਦੀ ਮਿਣਤੀ?
ਹਾਂ ਜੀ, ਆਓ ਦੀ ਆਪਣੀ ਜ਼ਮੀਨ ਜੀ ਉਹਨਾਂ ਦੇ।
ਆਜੋ ਜੀ, ਚੱਲੀਏ ਫਿਰ।
ਚੱਲੀਏ ਜੀ,
ਚਲੋ ਜੀ,
ਅੱਗੇ ਹੋ ਮੱਲ।
ਲਓ ਜੀ ਲਓ, ਚੱਲੀਏ ਜੀ ਫਿਰ।
ਚਲੋ ਜੀ, ਅੱਜ ਉਹਨਾਂ ਦਾ ਕੰਮ ਨਿਬੇੜੇ। ਆਓ ਪਟਵਾਰੀ ਸਾਹਿਬ, ਉਹ ਆਪਣੀ ਜ਼ਮੀਨ ਆ।
ਆ ਜ਼ਮੀਨ ਦੀ ਮਿਣਤੀ ਕਰਨੀ ਹੈ ਜੀ?
ਹਾਂਜੀ,
ਆਜੋ ਜੀ।
ਦੇਖੋ ਜੀ, ਆਹ ਕੋਠਾ ਹੈਗਾ ਜਾਗਰ ਕਾ ਤੇ ਉਹ ਆਪਣਾ, ਤੇ ਰੌਲਾ ਹੀ ਆਹ vatt ਦਾ, ਆਹ vatt da rola.
ਅੱਛਾ ਜੀ,
ਇਹ ਆਪਾਂ ਨੇ ਨਿਬੇੜਨਾ। ਇਹ ਪੰਜ ਕਰਮਾਂ ਥੋੜੀ ਜਿਹੀ ਅੱਗੇ ਵਧਾਣੀ ਆ ਜਾਗਰੀ ਕਣੀ।
ਇੱਧਰ ਜੀ।
ਹਾਂਜੀ,
ਚਲੋ ਜੀ, ਕਰ ਦਿੰਦੇ ਆ ਫਿਰ ਮਿਣਤੀ, ਹੁਣੇ ਕਰ ਦਿੰਦੇ ਆ। ਲਿਆ ਵੀ ਫੜਾ ਕਾਪੀ। ਲਓ ਜੀ ਲਓ।
ਉਹ ਕਿਹੜਾ ਓਏ? ਮੈਨੂੰ ਲੱਗਦਾ ਸੱਤਾ ਮਿਣਤੀ ਮੁਣਤੀ ਕਰਾਉਂਦਾ ਫਿਰਦਾ ਇਹਦਾ। ਮੈਂ ਕਰਾਨਾ ਇਹਦੀ ਮਿਣਤੀ, ਲਾਨਾ ਜਾਗਰ ਨੂੰ ਫੋਨ। ਲਾਨਾ ਫੋਨ। ਹੈਲੋ ਬਈ ਸੁੱਖੇ, ਕਿੱਥੇ ਐ? ਮੜੀ ਜਾਗਰ ਨਾਲ ਗੱਲ ਕਰਾਈ ਮੇਰੀ। ਹੈਲੋ ਜਾਗਰ, ਸੱਤਾ ਮਿੰਤੀ ਕਰਾਉਣ ਲੱਗ ਰਿਹਾ, ਛੇਤੀ ਆ ਜਾ ਹਿੰਮਤ ਜੀ ਨਾਲ, ਮੈਂ ਉਰੀ ਰੋਕ ਕੇ ਰੱਖੂੰਗਾ।
ਇਹ ਕਿਹਦਾ ਬਚ ਗਿਆ ਹੋਣਾ?
ਹੈਲੋ ਬਾਈ। ਹਾਂਜੀ, ਕਰਾ ਦੇਣਾ ਬਾਈ। ਲੈ ਬਾਈ, ਜੱਗੇ ਦਾ ਫੋਨ ਹੈ।
ਇਹਦਾ ਬਚ ਗਿਆ। ਹੈਲੋ, ਕੌਣ ਬੋਲਦਾ? ਹਾਂ ਹਾਂ, ਕੀ ਹੋ ਗਿਆ? ਉਹ ਮਹਾ ਆ ਗਿਆ ਮੈਂ, ਤੂੰ ਤੂੰ ਰੋਕ ਕੇ ਰੱਖ, ਇੱਕ ਮਿੰਟ ਚ ਆ ਗਿਆ ਮੈਂ। ਮੈਂ ਜਮਾ ਨਹੀਂ ਪਤਾ ਲੱਗਣ ਦਿੰਦਾ, ਤੂੰ ਬਸ ਰੋਕ ਕੇ ਰੱਖੀ, ਤੂੰ ਜਮਾ ਨਾ ਡਰ, ਮੈਂ ਆ ਗਿਆ, ਆ ਗਿਆ, ਬਸ ਆ ਗਿਆ, ਆ ਗਿਆ, ਛੇਤੀ ਆ ਗਿਆ ਬਸ। ਲੈ ਫੜ ਤੂੰ ਯਾਰ ਆਪਦਾ, ਉਹ ਤੂੰ ਯਾਰ ਬਟੋਲਾ ਜਿਹਾ ਫੜ ਲੈ ਆਪਦਾ, ਮੈਨੂੰ ਜਾਣਾ ਪਊ, ਤੂੰ ਬਸ ਮੈਨੂੰ ਜਾਣਾ ਪਊ ਯਾਰ, ਬੋਲ ਜਾਣਾ ਪਊਗਾ ਮੈਨੂੰ।
ਕੀ ਹੋ ਗਿਆ ਬਾਈ? ਕੀ ਹੋ ਗਿਆ? ਪਹਿਲਾਂ ਮੈਨੂੰ ਐ ਤਾਂ ਦੱਸ ਜਾ।
ਕਤਲ ਹੋਊਗਾ ਅੱਜ, ਕਤਲ। ਉਹ ਤੇਰੀ ਤੇਰੀ ਭੈਣ ਨੂੰ, ਤੇਰੀ ਨੂੰ ਆ ਬੈਰ ਨਹੀਂ ਬਣਦੀ, ਕਤਲ ਹੋਊਗੀ ਅੱਜ, ਮੈਨੂੰ ਬੁਲਾਣੇ ਪੈਣਗੇ ਬੰਦੇ।
ਉਹ ਤੇਰੀ ਦੀ ਮਾਰੇ ਦਿੱਤੇ ਤੀ।
ਓਏ ਓਏ, ਉਹ ਤੂੰ ਚੁੱਪ ਕਰ ਜਾ, ਤੂੰ ਕਤਲ ਕਰਨ ਨੂੰ ਫਿਰਦਾ, ਕਤਲ ਕਰਨਾ ਆਪਾਂ, ਤੂੰ ਤਾਂ ਮੇਰੇ ਤੋਂ ਡਰ ਗਿਆ।
ਉਹ ਤਾਂ ਹੌਲੇ ਪਾਤੇ ਤੀ ਇੱਕੋ ਲੱਖ ਟਾਕੇ।
ਤੂੰ ਅੱਡੇ ਦੀ ਚੱਕ, ਤੂੰ ਫੋਨ ਲਾ ਛੇਤੀ, ਆ ਨੰਬਰ ਲਾ ਦੇ, ਬੰਦੇ ਬੁਲਾਈਏ, ਛੇਤੀ ਕਰਾ, ਛੇਤੀ ਕਰ ਮਾਰ ਤੇ ਛੇਤੀ ਕਰ।
ਕਿਹਨੂੰ ਲਾਣਾ? ਲਾਨਾ। ਲੈ ਲਾ ਤਾ ਕਰਾ, ਕਰ ਗੱਲ।
ਹੈਲੋ, ਚਰਨਾ ਬੋਲਦਾ? ਹਾਂ ਹਾਂ ਹਾਂ, ਓਏ ਜਾਗਰ ਬੋਲਦਾ ਮੈਂ, ਮੈਨੂੰ ਚਾਰ ਸੌ ਬੰਦੇ ਦੀ ਲੋੜ ਆ, ਛੇਤੀ ਭੇਜ ਦੇ। ਬੰਦੇ ਬੰਦੇ ਤਾਂ ਆਏ ਖੜੇ ਨੇ ਉਰੇ, ਪੂਰਾ ਚਾਰ ਸੌ ਬੰਦਾ ਆ ਜੇ ਬਸ। ਹਾਂ, ਕਤਲ ਹੋ ਜਾਊ, ਕਤਲ ਤਾਂ ਹੋਊਗਾ ਅੱਜ, ਕਤਲ ਤਾਂ ਹੋਊਗਾ, ਹਾਂ ਕਤਲ ਕਰਨਾ ਅੱਜ। ਹਾਂ ਮੈਂ ਤਾਂ ਕੱਲਾ, ਤੂੰ ਛੇਤੀ ਬੰਦਾ ਭੇਜ ਦੇ ਬਸ, ਚਾਰ ਸੌ ਬੰਦਾ ਹੋਵੇ ਪੂਰਾ। ਬਸ ਠੀਕ ਹੈ, ਜਮਾ ਠੀਕ ਹੈ, ਛੇਤੀ ਭੇਜ ਦੇ ਫਿਰ, ਮੈਂ ਆ ਉਰੀ ਖੜਿਆ ਮੈਂ। ਹਾਂ ਠੀਕ ਹੈ, ਠੀਕ ਹੈ, ਚੰਗਾ। ਬੰਦੇ ਆ ਰਹੇ ਨੇ ਆਪਣੇ। ਉਹ ਇੱਧਰ ਫੜਾ ਤੂੰ, ਕਿਉਂ ਖੋਲਦਾ ਹੁੰਦਾ ਤੂੰ?
ਕੀ ਹੋ ਗਿਆ?
ਖੋਲਦਾ ਇਹ ਕਿਉਂ ਖੋਲਦਾ ਤੂੰ ਯਾਰ, ਤੈਨੂੰ ਕੀ ਲੋੜ ਪੈ ਗਈ?
ਕਾਤੋਂ ਕੀ ਹੋ ਗਿਆ?
ਓਏ ਖੁੱਲ ਗਈ, ਕਤਲ ਹੋ ਜਾਣਗੇ ਅੱਜ, ਤੂੰ ਛੇਤੀ ਆ ਜਾ ਬਸ, ਆ ਜਾ।
ਅੱਛਾ,
ਉਹ ਤਾਂ ਬੰਦਾ ਪਹੁੰਚ, ਉਹ ਤਾਂ ਬੰਦੇ ਪਹੁੰਚਦੇ ਹੋਣਗੇ, ਤੂੰ ਛੇਤੀ ਆ ਜਾ ਬਸ।
ਆਪਾਂ ਦੋਏ ਬਹੁਤਾ ਯਾਰ, ਆ ਚੱਲੀਏ ਫਿਰ। ਆ ਚੱਲ ਦੇਖਦੇ ਆ ਕੀ ਕਹਿੰਦੇ ਨੇ ਫਿਰ। ਮੈਂ ਪੁਰਾਣੀ ਕੱਢ ਤੀ ਮੇਰੇ ਯਾਰ।
ਉਹ ਤਾਂ ਰੈਡੀ ਕਰਦੇ ਮੱਲਾ, ਛੇਤੀ ਤੂੰ ਕੰਮ ਕਰ ਆਪਦਾ ਜਿਹੜਾ ਹੈਗਾ।
ਰੁਕੋ ਓਏ।
ਓਏ ਆ ਕਿੱਧਰੋਂ ਆ ਗਿਆ?
ਜਾਗਰਾ ਠੰਡਾ ਰਹੀ।
ਠੰਡਾ ਠੰਡਾ ਨਹੀਂ ਯਾਰ। ਕੀ ਤਕਲੀਫ ਤੈਨੂੰ?
ਹਾਂ ਹਾਂ, ਕੀ ਤਕਲੀਫ ਆ ਤੈਨੂੰ?
ਤੈਨੂੰ ਦੱਸ ਤੂੰ ਕੀ ਤਕਲੀਫ ਆ, ਤੂੰ ਫੇਰ ਆ ਗਿਆ ਉਰੇ। ਤਕਲੀਫ ਤਾਂ ਤੈਨੂੰ ਲੱਗਦੀ ਕਾਕਾ ਜਿਹੜਾ ਤੂੰ ਦੁਬਾਰੇ ਆ ਗਿਆ ਉਰੇ ਮਿੰਟੇ ਮੁੰਟੇ ਕਰਨ ਦਾ ਫਿਰਦਾ।
ਜੋ ਤੂੰ ਰਾਤ ਕਰਿਆ ਸੀ ਨਾ, ਬਹੁਤ ਬੁਰਾ ਕਰਿਆ ਸੀ, ਹੁਣ ਇਹਦਾ ਬਦਲਾ ਦੱਸੂ ਮੈਂ ਤੈਨੂੰ।
ਰਾਤ ਤੂੰ ਬਚ ਤੂੰ ਬਚ ਗਿਆ ਰਾਤ, ਤੂੰ ਬਚ ਗਿਆ ਰਾਤ, ਤੇਰਾ ਗੱਟਾ ਜਾ।
ਤੂੰ ਹੱਥ ਲਾ।
ਤੂੰ ਹੁਣ ਜਾਣਾ ਕਿ ਨਹੀਂ? ਤੂੰ ਮਿੰਤੀ ਕਰਾਏਂਗਾ ਮੇਰੇ ਖੇਚਾ?
ਹਾਂ ਹਾਂ, ਕਰਾਉਂਗਾ, ਮੇਰੀ jameen ਹੈ।
ਤੂੰ ਲਾ ਬੱਟ ਦੇ, ਤੂੰ ਦੇ, ਤੂੰ ਕਹੀ ਲਾ ਬੱਟ ਦੇ, ਤੂੰ ਕਰੀ ਬੱਟ ਉਰਾ।
ਹਾਂ ਹਾਂ, ਲਾ ਲਾ ਮੈਂ। ਹਾਂ ਹਾਂ, ਤੂੰ ਹੱਥ ਲਾ ਕੇ ਦਿਖਾ।
ਬੋਲਦਾ ਕਿਸ ਤਰ੍ਹਾਂ ਓਏ? ਜਾਗਰਾ ਨਿਬੇੜ ਦੇ ਕੰਮ ਕੱਲ ਦਾ, ਸਵੇਰ ਦਾ ਸੂਰਜ ਨਾ ਦੇਖ ਲੈ ਇਹ।
ਜਾਗਰਾ ਕਰਦੇ ਕੰਮ।
ਆ ਕੀ ਕਰਤਾ ਜਾਗਰਾ ਓਏ?
ਭੱਜ ਓਏ ਭੱਜ।
ਓਏ ਓਏ ਉਹ ਤਾਂ ਚੱਕ ਲਿਆ, ਉਹ ਚੱਕ ਲਿਆ, ਉਹ ਚੱਕ ਲਿਆ ਸੀ।
ਕੀ ਰਹਿ ਗਿਆ? ਤੇ ਚੱਕ ਤੇਰਾ ਗੰਡਾਸਾ ਸਾਲਾ ਉਰੀ ਭੁੱਲ ਗਿਆ ਤੀ।
ਹੋਰ ਉੱਧਰ ਦੇਖਦਾ ਬੜਾ ਉਹ ਸਮਝਦਾ ਤੇ ਆਪਾਂ ਨੂੰ ਰਗੜਤਾ ਫਿਰ
ਹਾਂ ਰਗੜਤਾ ਫਿਰ ਬਾਲਾ ਚੰਬਲ ਰਹੇ ਉਹਦੇ ਮੇਰੇ ਨਾਲ ਟਿੰਗੜਦਾ ਤੀ।
ਤਿੱਗੜਦਾ ਫਿਰ ਤਿੱਗੜ ਕਰਤਾ ਪੱਡਾ ਬੈਡੇ ਬੈਲੀ ਦਾ।
ਹੋਰ
jameen ਹੜੱਪਦਾ ਸੀ ਆਪਣੀ।
ਹਾਂ
ਅੱਜ ਤੇ ਮੈਂ ਹੜੱਪ ਲੂਗਾ ਤੇਰੇ ਨਾਲ ਥੋੜੀਆਂ ਭਲਾ ਲੱਗਦਾ। ਲੈ ਪਾਣੀ ਪਿਲਾ ਪੜ ਜਾ ਬੁੱਤ ਸੁੱਕ ਕੇ।
ਪਿਲਾਨਾ ਮੈਂ ਤੈਨੂੰ ਭੁੱਲਿਆ
ਓਏ ਤੀ ਚੋਦਿਆ, ਓਏ ਇਹਨੂੰ ਕਿੱਦਾਂ ਚ ਤੋੜੇਗਾ ਤੂੰ?
ਹੋ ਗਿਆ ਤੈਨੂੰ ਪਲਾਣੀ ਪਿਲਾ ਰਿਹਾ ਸੀ ਮੈਂ।
ਤੂੰ ਚੱਕ ਉਹਨੂੰ, ਚੱਕ ਛੇਤੀ ਚੱਕ ਤੂੰ। ਹੋਰ ਤੈਨੂੰ ਤਾਂ ਦੀਦਾ ਦੀਣੋਂ ਵੀ ਹਟ ਗਿਆ ਹੁਣ।
ਲੈ ਵੜ ਪਾਣੀ ਵੀ ਪੀ ਲੈ ਕਰਾਂ, ਪੀ ਲੈ ਕਰਾਂ। ਆ ਚੱਲੀ
ਆ ਜਾ ਬੈਠੀ ਮੋਟਰ ਤੇ ਕਰਾ ਛੇਤੀ ਆ ਜਾ। ਦੰਦ ਲੈ ਲਈਏ। ਬਾਈ ਜਾ ਉਰੇ ਓਏ, ਕੰਜਰ ਤੇਰੇ ਥਕਾਈ ਦਿੱਤੇ ਤੇ।
ਬੈਠਦੇ ਆ। ਆਏ ਹਾਏ ਹੁਣ ਬ- ਹੁਣ ਆਈ ਆ ਚੈਨ। ਆ ਕਿਹਦਾ ਆ ਗਿਆ ਹੁਣ? ਉਹ ਜਾਗਰਾ ਦਾ ਤੇਰੇ ਚਾਰ ਸੌ ਬੰਦੇ ਦਾ ਫੋਨ ਆ ਗਿਆ।
ਹੈਲੋ,
ਕੀ ਕਹਿੰਦੇ ਨੇ?
ਹਾਂ ਓਏ ਤਾਂ ਮੁੜ ਜਾਓ ਤੁਸੀਂ, ਕੰਮ ਤਾਂ ਹੋ ਗਿਆ ਉਰੇ। ਉਰੇ ਤਾਂ ਗਰਦ ਠਾਤੀ ਯਾਰ, ਮੈਂ ਇਕੱਲਾ ਹੀ ਤੀ, ਉਹ ਤਾਂ ਭੱਜ ਗਏ ਅਫਸਰ ਜੇ ਤੇ ਦੋ ਚਾਰ ਪੰਜ ਅਫਸਰ ਜੇ ਤੋਂ ਤਾਂ ਭੱਜ ਗਏ ਉਹਦੀ। ਹੋਰ ਤਾਂ ਕੰਮ ਹੋ ਗਿਆ ਬਸ ਜਮਾ। ਤੁਸੀਂ ਮੁੜ ਜਾਓ ਯਾਰ, ਗੱਡੀਆਂ ਗੁੱਡੀਆਂ ਲੈ ਲਿਆਉਣ ਦੀ ਲੋੜ ਨਹੀਂ। ਨਾ ਨਾ ਮੁੜ ਜਾਓ ਤੁਸੀਂ, ਮੁੜ ਜਾਓ। ਹਾਂ ਠੀਕ ਹੈ, ਹਾਂ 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 ਆ ਹਾਂ ਠੀਕ ਹੈ ਬਸ, ਹਾਂ ਠੀਕ ਹੈ।
ਲੈ, ਹੁਣ ਤਾਂ ਮੈਨੂੰ ਜਾਣਾ ਪਊਗਾ।
ਲੈ ਫੜਾ। ਚਲ ਭਾਗ ਜਾ ਫਿਰ, ਕਿੱਥੇ ਜਾਏਗਾ ਹੁਣ?
ਉਹ ਮ- ਸਾਡਾ ਕੀ ਪਤਾ ਕਿੱਥੇ ਜਾਣਾ ਪੈ ਜੀ। ਤੂੰ ਬਸ ਹਿਸਾਬ ਰੱਖੀ, ਇਹਨੂੰ ਦੱਬ ਦੁੱਬ ਦੀ ਕਿਸੇ ਪਾਸੇ।
ਚੱਲ ਠੀਕ ਆ,
ਮੈਨੂੰ ਤਾਂ ਜਾਣਾ ਪਊਗਾ, ਪਤਾ ਕੀ ਹੈ ਫਿਰ ਹੁਣ।
ਠੀਕ ਆ, ਮੈਂ ਦੱਬ ਦੂੰਗਾ ਆਪੇ।
ਹਾਂ।
ਸਾਡੇ ਵਾਲਾ ਸੱਤਾ ਜਿਹਾ ਕਿੱਧਰ ਲੰਘ ਗਿਆ? ਕੱਲ ਦਾ ਗਏ ਵਾ, ਫੋਨ ਵੀ ਨਹੀਂ ਚੱਕਦਾ ਕੰਜਰ ਦੇ ਦਾ। ਇੰਨੇ ਫੋਨ ਲਾ ਲਏ ਸਾਲੇ ਨੂੰ, ਕਿੱਧਰ ਗਿਆ? ਸੋ ਟੈਨਸ਼ਨ ਹੀ ਪਾਤੀ। ਉਹ ਕੌਣ ਪਿਆ?
ਸੱਤੇ, ਸੱਤੇ ਬਾਈ, ਸੱਤੇ, ਸੱਤੇ ਬਾਈ, ਕੀ ਹੋ ਗਿਆ ਤੈਨੂੰ? ਸੱਤੇ, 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 ਸੱਤੇ ਬਾਈ, ਸੱਤੇ, ਸੱਤੇ, ਸੱਤੇ ਬਾਈ, ਬਾਈ ਸੱਤੇ, ਬਾਈ ਸੱਤੇ, ਸੱਤੇ ਬਾਈ, ਬਾਈ।
ਸੌਰੀ ਬਈ, ਜੇ ਤੂੰ ਦਸ ਮਿੰਟ ਪਹਿਲਾਂ ਆਉਂਦਾ ਤਾਂ ਉਹਨੂੰ ਬਚਾ ਸਕਦਾ। ਹੁਣ ਵੀ ਬੱਸ ਆਈ ਹੈ। ਖੜ ਜਾਓ।